ਸ੍ਰੀ ਨਾਨਕ ਕੀ ਜੋਤ ਸੋ ਚੰਦ।
ਵਿਨਾਸ਼ ਕਰਕੇ ਤੁਸੀਂ ਵਿਸ਼ਨੂੰ ਜੀ ਨੇ ਆਪਣੇ ਆਪ ਨੂੰ ਪ੍ਰਗਟ ਕੀਤਾ ਸੀ, ਉਸੇ ਤਰ੍ਹਾਂ ਇਸ ਪਾਪ ਰੂਪੀ ਹੈਜੇ ਦੇ ਵਿੱਚ ਜਿਹੜੇ ਪਾਪ ਪਏ ਹੋਏ ਸਨ ਉਹਨਾਂ ਦਾ ਨਾਸ਼ ਕਰਕੇ ਪਾਤਸ਼ਾਹ ਜੀ ਤੁਸੀਂ ਆਪਣੇ ਪ੍ਰਕਾਸ਼ ਨੂੰ ਪ੍ਰਗਟ ਕੀਤਾ ਹੈ। ਤੁਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜੋਤ ਦੇ ਮਾਲਕ ਹੋ ਜੀ।
ਤੇ ਅੰਬਰ ਕਾਸ਼ੀਪੁਰ ਮਹਿ।
ਕਾਸ਼ੀ ਨਗਰੀ ਦੇ ਬਣਾਉਣ ਵਾਲੇ ਸ਼ਿਵ ਜੀ ਕਹਿੰਦੇ ਤੁਸੀਂ ਆਪ ਹੀ ਹੋ ਜੀ।
ਤਾਰਕ ਮੰਤਰ ਵੇਦ ਸੁਖ ਕੰਦ।
ਕਹਿੰਦੇ ਤੁਹਾਡਾ ਮੰਤਰ ਜਿਹੜਾ ਹੈ, ਕਹਿੰਦੇ ਉਹ ਸਤਿਗੁਰੂ ਜੀ ਤਾਰਕ ਭਾਵ ਜਗਤ ਦੇ ਵਿੱਚੋਂ ਤਾਰਨ ਵਾਲਾ ਹੈ।
ਕੋਈ ਰਹੋ ਨਹੀਂ ਜਾਣ ਸਕੈ ਪ੍ਰਭੂ।
ਪਾਤਸ਼ਾਹ ਜੀ, ਆਪ ਜੀ ਨੇ ਆਪਣੇ ਆਪ ਨੂੰ ਹਜੇ ਤੱਕ ਲੁਕੋ ਕੇ ਰੱਖਿਆ ਹੋਇਆ ਹੈ, ਤੁਸੀਂ ਆਪਣੇ ਆਪ ਨੂੰ ਪ੍ਰਗਟ ਨਹੀਂ ਕੀਤਾ। ਸੁਣੇ ਰਹੋ ਮੈਂ ਜਾਣ ਸਕੈ ਸਭ, ਆਪ ਜੀ ਨੂੰ ਹਜੇ ਤੱਕ ਕੋਈ ਨਹੀਂ ਜਾਣ ਸਕਿਆ ਹੈ।
ਪਰ ਆਪ ਹੋਤ ਅਨਕੂਲ।
ਪਰ ਆਪਣੇ ਆਪ ਨੂੰ ਲੁਕਾ ਕੇ ਵੀ ਤੁਸੀਂ ਜਿਸ ਦੇ ਉੱਪਰ ਕਰਦੇ ਹੋ, ਜਿਸ ਦੇ ਉੱਪਰ ਆਪਣਾ ਵਜਨ ਭਰਿਆ ਹੱਥ ਰੱਖਦੇ ਹੋ,
ਸੋ ਰਾਵਲ ਕੋ ਰੂਪ ਪਛਾਨੈ।
ਪਾਤਸ਼ਾਹ ਜੀ ਅਸਲ ਵਿੱਚ ਉਹੀ ਆਪ ਜੀ ਦੇ ਰੂਪ ਦੀ ਪਹਿਚਾਣ ਕਰ ਸਕਦਾ ਹੈ। ਹਰ ਕੋਈ ਤੁਹਾਨੂੰ ਨਹੀਂ ਜਾਣ ਸਕਦਾ, ਹਰ ਕੋਈ ਤੁਹਾਡੇ ਸਰੀਰ ਰੂਪ ਨੂੰ ਦੇਖ ਸਕਦਾ ਹੈ, ਪਰ ਜੋ ਤੁਸੀਂ ਹੋ ਉਹ ਤੁਹਾਡੇ ਬਾਰੇ ਤੁਸੀਂ ਜਿਹਦੇ ਉੱਪਰ ਕਿਰਪਾ ਕਰੋ ਉਹੀ ਜਾਣ ਸਕਦਾ ਹੈ।
ਏਕ ਤੁਹੀ ਸਭ ਜਗ ਕੋ ਮੂਲ।
ਮਹਾਰਾਜ ਜੀ, ਪਰਮੇਸ਼ਰ ਦੀ ਤਰ੍ਹਾਂ ਜਿਵੇਂ ਪਰਮੇਸ਼ਰ ਵਾਹਿਗੁਰੂ ਇਸ ਜਗਤ ਦਾ ਮੁੱਢ ਹੈ ਨਾ, ਜਿਸ ਤਰ੍ਹਾਂ ਉਹਨੇ ਆਪਣੀ ਕਿਰਪਾ ਦੇ ਨਾਲ ਇਸ ਜਗਤ ਨੂੰ ਬਣਾਇਆ ਹੋਇਆ ਹੈ, ਤੁਸੀਂ ਵੀ ਉਹਦੀ ਤਰ੍ਹਾਂ ਉਸੇ ਪਰਮਾਲਕ ਦਾ ਰੂਪ ਹੋ, ਪਰਮੇਸ਼ਰ ਵਾਹਿਗੁਰੂ ਦਾ ਰੂਪ ਹੀ ਹੋ ਜੀ।
ਅਜ ਅਬਿਨਾਸੀ ਲక్ష్ਮੀ ਦਾਸੀ।
ਅੱਜ ਦਾ ਅਰਥ ਹੁੰਦਾ ਅਜੰਮਾ, ਅਬਿਨਾਸੀ ਹੁੰਦਾ ਵਿਨਾਸ਼ ਤੋਂ ਰਹਿਤ। ਪਾਤਸ਼ਾਹ ਜੀ, ਜਿਵੇਂ ਅਕਾਲ ਪੁਰਖ ਵਾਹਿਗੁਰੂ ਅਜੰਮਾ ਹੈ, ਉਹਦਾ ਵਿਨਾਸ਼ ਨਹੀਂ ਕੀਤਾ ਜਾ ਸਕਦਾ, ਹਮੇਸ਼ਾ ਉਹਦੀ ਮਾਇਆ ਦਾਸੀ ਉਹਦੇ ਚਰਨਾਂ ਦੀ ਦਾਸੀ ਬਣੀ ਹੋਈ ਹੈ।
ਕਰੋ ਬਿਨਾਸੀ ਜੇ ਪ੍ਰਤਕੂਲ।
ਐ ਸਤਿਗੁਰੂ ਜੀ, ਕਰੋ ਵਿਨਾਸ਼ੀ ਜੇ ਪ੍ਰਤੀਕੂਲ, ਜਿਹੜਾ ਤੁਹਾਡੇ ਉਲਟ ਹੋ ਜਾਂਦਾ, ਭਾਵ ਤੁਹਾਡੇ ਵਿਚਾਰਾਂ ਦੇ ਉਲਟ ਚਲਾ ਜਾਂਦਾ ਹੈ ਪਾਤਸ਼ਾਹ, ਤੁਸੀਂ ਉਹਦਾ ਵਿਨਾਸ਼ ਕਰ ਦਿੰਦੇ ਹੋ, ਉਹਨੂੰ ਖਤਮ ਕਰ ਦਿੰਦੇ ਹੋ।
ਬਿਧ ਹੋਏ ਰਚੋ ਬਿਸ਼ਨ ਹੋਏ ਪੋਖੋ।
ਹਾਂ, ਜਿਵੇਂ ਵਿਦ ਹੋਏ ਰਚੋ, ਜਿਵੇਂ ਬ੍ਰਹਮਾ ਵੀ ਸ੍ਰਿਸ਼ਟੀ ਦਾ ਰਚਨ ਦਾ ਕਾਰਜ ਜਿਹੜਾ ਬ੍ਰਹਮਾ ਦੇ ਪਾਸ ਹੈ ਔਰ ਵਿਸ਼ਨੂੰ ਦੇ ਪਾਸ ਸ੍ਰਿਸ਼ਟੀ ਨੂੰ ਪਾਲਣ ਦਾ ਜਿਹੜਾ ਕਾਰਜ ਹੈ,
ਰੁਦਰ ਹੋਏ ਜਗ ਰਹੋ ਭੂਲ।
ਤੇ ਜਿਵੇਂ ਸ਼ਿਵ ਜੀ ਦਾ ਕਾਰਜ ਹੈ ਇਸ ਸ੍ਰਿਸ਼ਟੀ ਦੀ ਜਿਹੜੀ ਲਾਇਤਾ ਕਰਨੀ, ਇਹਨੂੰ ਖਤਮ ਕਰਨਾ, ਅਭੂਲ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਕਾਰਜ ਹੈ ਉਹ ਹਮੇਸ਼ਾ ਅਭੁੱਲ ਹੈ, ਕਦੇ ਭੁੱਲਣ ਦੇ ਵਿੱਚ ਨਹੀਂ ਆਉਂਦਾ। ਇਹ ਸਤਿਗੁਰੂ ਮਹਾਰਾਜ ਜੀ ਆਪ ਜੀ ਦਾ ਹੀ ਰੂਪ ਹੈ।
ਸੁਨ ਪ੍ਰਸੰਨ ਔਰ ਸਤਿਗੁਰ ਹੋਏ ਕਰ ਕਹਿਓ।
ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਜੀ ਮਹਾਰਾਜ ਜੀ ਕਹਿੰਦੇ ਸੁਨ ਪ੍ਰਸੰਨ ਪੁਰ ਸਤਿਗੁਰ ਹੋਇ। ਸਤਿਗੁਰੂ ਜੀ ਨੇ ਜਦੋਂ ਉਹਨਾਂ ਦੇ ਮਹਿਮਾ ਭਰੇ ਬਚਨ ਸੁਣੇ ਨਾ ਕਿ ਇਹ ਦੋਨੋਂ ਭਾਈ ਹਿਰਦੇ ਦੇ ਵਿੱਚ ਬੜੀ ਭਾਵਨਾ ਦੇ ਨਾਲ ਸਾਡੀ ਮਹਿਮਾ ਕਰ ਰਹੇ ਆ, ਗੁਰੂ ਘਰ ਦੀ ਮਹਿਮਾ ਕਰ ਰਹੇ ਆ, ਤਾਂ ਕਹਿੰਦੇ ਸਤਿਗੁਰੂ ਮਹਾਰਾਜ ਜੀ ਬੜੇ ਪ੍ਰਸੰਨ ਹੋ ਕਰਕੇ ਕਹਿਣ ਲੱਗੇ।
ਜਾਚੀਏ ਨਿਜ ਅਭਿਲਾਖ।
ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਭਾਈ ਦੱਸੋ ਕੀ ਚਾਹੀਦਾ? ਜਿਸ ਭਾਵਨਾ ਨੂੰ ਲੈ ਕਰਕੇ ਜੋ ਵੀ ਅਭਿਲਾਸ਼ਾ ਹੈ ਮਨ ਦੀ, ਜਿਸ ਭਾਵਨਾ ਨੂੰ ਲੈ ਕਰਕੇ ਤੁਸੀਂ ਆਏ ਹੋ, ਦੱਸਣਾ ਕਰੋ ਜੀ।
ਆਸਾ ਕਰੇ ਦੂਰ ਤੇ ਆਏ,
ਹਾਂ, ਕੋਈ ਨਾ ਕੋਈ ਇੱਛਾ ਲੈ ਕਰਕੇ ਤੁਸੀਂ ਬੜੀ ਦੂਰ ਤੋਂ ਕਾਸ਼ੀ ਨਗਰ ਤੋਂ ਚੱਲ ਕਰਕੇ ਆਏ ਹੋ।
ਪੂਰਨ ਕਰੋ ਨ ਗੁਪਤੀ ਰਾਖ।
ਹਾਂ, ਪੂਰਨ ਕਰੋ ਨਾ ਗੁਪਤੀ ਰਾਖ, ਤੁਸੀਂ ਆਪਣੀ ਇੱਛਾ ਨੂੰ ਗੁਪਤ ਨਾ ਰੱਖੋ, ਉਹਨੂੰ ਪ੍ਰਗਟ ਕਰੋ। ਤੁਹਾਡੀ ਜੋ ਵੀ ਇੱਛਾ ਹੋਵੇ ਉਹਨੂੰ ਅਸੀਂ ਪੂਰਨ ਕਰ ਦੇਵਾਂਗੇ।
ਦੋਨ ਸਹੋਦਰ ਤਬ ਕਰ ਜੋਰੇ,
ਦੋਨੋਂ ਭਰਾਵਾਂ ਨੇ, ਕ੍ਰਿਸ਼ਨ ਲਾਲ ਤੇ ਹਰੀ ਲਾਲ ਨੇ, ਕਹਿੰਦੇ ਜਦੋਂ ਸਤਿਗੁਰੂ ਮਹਾਰਾਜ ਜੀ ਦੇ ਐਸੇ ਮੁਖਾਰਬਿੰਦ ਰਾਹੀਂ ਪਾਵਨ ਬਚਨ ਸਰਵਣ ਕੀਤੇ ਨਾ, ਦੋਨੇ ਭਰਾਵਾਂ ਨੇ ਸਤਿਗੁਰੂ ਮਹਾਰਾਜ ਜੀ ਦੇ ਸਨਮੁਖ ਦੋਨੋਂ ਹੱਥ ਜੋੜ ਕਰਕੇ
ਪਰਮ ਪ੍ਰੇਮ ਕਰ ਬਿਨਤੀ ਭਾਖ।
ਬੜੇ ਪ੍ਰੇਮ ਦੇ ਵਿੱਚ ਭਿੱਜ ਕਰਕੇ ਸਤਿਗੁਰੂ ਮਹਾਰਾਜ ਜੀ ਦੇ ਸਨਮੁਖ ਕਹਿੰਦੇ ਦੋਨੋਂ ਅੱਖਾਂ ਦੇ ਵਿੱਚ ਜਲ ਲਿਆ ਕਰਕੇ ਇਉਂ ਬਿਨਤੀ ਕਹਿਣਾ ਕੀਤੀ ਹੈ।
ਦਰਸ਼ਨ ਤੇ ਕਾਰਜ ਪੇ ਪੂਰਨ,
ਸਤਿਗੁਰੂ ਮਹਾਰਾਜ ਜੀ, ਆਪ ਜੀ ਦਾ ਦੀਦਾਰ ਹੋਇਆ, ਆਪ ਜੀ ਦੇ ਦਰਸ਼ਨ ਹੋ ਗਏ, ਹੁਣ ਕੋਈ ਹੋਰ ਭੁੱਖ ਨਹੀਂ ਰਹੀ, ਕਿਉਂਕਿ ਗੁਰਸਿੱਖ ਦੇ ਵਾਸਤੇ ਸਭ ਤੋਂ ਵੱਡੀ ਭੁੱਖ ਹੈ ਗੁਰੂ ਦੇ ਦਰਸ਼ਨਾਂ ਦੀ। ਦਰਸ਼ਨ ਤੋਂ ਬਿਨਾਂ ਹੋਰ ਗੁਰਸਿੱਖ ਨੂੰ ਕੁਝ ਨਹੀਂ ਚਾਹੀਦਾ। ਕਹਿਣ ਲੱਗੇ, ਪਾਤਸ਼ਾਹ ਜੀ, ਆਪ ਜੀ ਦੇ ਦਰਸ਼ਨ ਕੀਤੇ, ਹੋਰ ਕੋਈ ਭੁੱਖ ਨਹੀਂ ਰਹੀ ਹੈ।
ਨਹੀਂ ਰਹੀ ਕਿਉ ਉਰ ਕਾਂਖ।
ਪਾਤਸ਼ਾਹ ਜੀ, ਕੋਈ ਵੀ ਹਿਰਦੇ ਦੇ ਵਿੱਚ ਕੋਈ ਇੱਛਾ ਕਿਸੇ ਤਰ੍ਹਾਂ ਦੀ ਬਾਕੀ ਨਹੀਂ ਰਹਿ ਗਈ ਹੈ।
ਆਪਣੋ ਸਿਦਕ ਸਦਾ ਉਰ ਦੇਵੋ,
ਪਾਤਸ਼ਾਹ ਜੇ ਤਰੁੱਠੇ ਹੋਣਾ ਕਿਰਪਾ ਕਰਿਓ, ਆਪਣਾ ਸਿਦਕ ਬਖਸ਼ ਦਿਓ, ਭਰੋਸਾ ਬਖਸ਼ ਦਿਓ, ਗੁਰੂ ਦੇ ਉੱਤੇ ਭਰੋਸਾ ਬਣਿਆ ਰਵੇ, ਇਹ ਵਿਸ਼ਵਾਸ ਬਣਿਆ ਰਹੇ ਜੀ।
ਜਗਤ ਕੋ ਬੰਧਨ ਸਰਬ ਮਿਟਾਏ।
ਹਿਰਦੇ ਦੇ ਵਿੱਚ ਇਹ ਭਰੋਸਾ ਬਣ ਜਾਵੇ ਕਿ ਗੁਰੂ ਸਰਬ ਕਲਾ ਸਮਰੱਥ ਹੈ, ਗੁਰੂ ਹੀ ਸਭ ਕੁਝ ਕਰਨ ਵਾਲਾ ਹੈ, ਇਹ ਭਰੋਸਾ ਹਿਰਦੇ ਦੇ ਵਿੱਚ ਪਾਤਸ਼ਾਹ ਜੀ ਬਣਿਆ ਰਹਿ ਜਾਵੇ। ਔਰ ਦੂਸਰਾ ਬਚਨ ਪਾਤਸ਼ਾਹ ਜੀ, ਇਹ ਜਗਤ ਕੋ ਬੰਧਨ ਸਰਬ ਮਿਟਾਏ, ਇਹ ਜਿੰਨੇ ਵੀ ਜਗਤ ਦੇ ਵਿੱਚ ਮਾਇਆ ਦੇ ਬੰਧਨ ਪਏ ਹੋਏ ਆ ਨਾ, ਜੇ ਤਰੁੱਠੇ ਹੋ ਕਿਰਪਾ ਕਰਨ ਤੇ ਆਏ ਹੋ ਪਾਤਸ਼ਾਹ, ਇਹ ਜਗਤ ਦੇ ਬੰਧਨ ਸਾਰੇ ਹੀ ਨਾਸ਼ ਹੋ ਜਾਣ, ਖਤਮ ਹੋ ਜਾਵਣ।
ਚਰਨ ਆਪ ਕੇ ਮਨ ਮੈਂ ਵਸਹਿ,
ਔਰ ਦੂਸਰੀ ਬੇਨਤੀ ਪਾਤਸ਼ਾਹ ਜੀ, ਆਪ ਜੀ ਦੇ ਜਿਹੜੇ ਪਵਿੱਤਰ ਚਰਨ ਕਮਲ ਨੇ, ਉਸ ਦਾ ਵਾਸ ਸਾਡੇ ਹਿਰਦੇ ਵਿੱਚ ਹੋ ਜਾਵੇ।
ਨਿਸ ਦਿਨ ਸਿਮਰਹਿ ਹਰ ਗੁਣ ਗਾਏ।
ਔਰ ਆਪ ਜੀ ਦੇ ਚਰਨਾਂ ਦਾ ਧਿਆਨ ਧਰਦਿਆਂ ਹੋਇਆਂ ਦਿਨ ਰਾਤ ਉਸ ਅਕਾਲ ਪੁਰਖ ਵਾਹਿਗੁਰੂ ਦਾ ਅਸੀਂ ਸਿਮਰਨ ਕਰਦੇ ਰਹੀਏ, ਉਹਨੂੰ ਚੇਤੇ ਦੇ ਵਿੱਚ ਹਮੇਸ਼ਾ ਚਿਤਵਦੇ ਰਹੀਏ ਜੀ।
ਸੁਣਤ ਸਤਿਗੁਰੂ ਕਹਿਓ,
ਸੁਣਤ ਸਤਿਗੁਰੂ ਕਹਿਓ ਤਥਾਸਤੁ। ਸਤਿਗੁਰੂ ਮਹਾਰਾਜ ਜੀ ਨੇ ਜਦੋਂ ਉਹਨਾਂ ਦੋਹਾਂ ਦੇ ਬਚਨ ਸੁਣੇ ਨਾ, ਤੇ ਪਾਤਸ਼ਾਹ ਜੀ ਨੇ ਕਹਿਣਾ ਕੀਤਾ, ਜੋ ਤੁਸੀਂ ਕਿਹਾ ਉਹ ਸੱਚ ਹੋ ਜਾਵੇ, ਜੋ ਤੁਸੀਂ ਮੰਗਿਆ ਗੁਰੂ ਘਰ ਦੇ ਵਿੱਚੋਂ ਤੁਹਾਨੂੰ ਸਭ ਕੁਝ ਮਿਲ ਜਾਵੇ।
ਬਰ ਕੋ ਪਾਏ ਰਹੇ ਹਰ ਖਾਏ।
ਕਿਉਂਕਿ ਗੁਰੂ ਘਰ ਦਾ ਇਹ ਬਚਨ ਹੈ, ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ ਦੇ। ਔਰ ਅਖੀਰ ਦੇ ਵਿੱਚ ਪਾਤਸ਼ਾਹ ਜੀ ਬਚਨ ਲਿਖਦੇ ਨੇ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਊਹਾ ਸੱਚ ਹੋਵੇ। ਗੁਰੂ ਕਾ ਦਾਸ ਬਣ ਜਾਵੇ, ਗੁਰੂ ਕਾ ਦਾਸ ਬਣ ਕੇ ਅਨੰਨ ਸੇਵਕ ਬਣ ਕੇ ਗੁਰੂ ਦੇ ਦੱਸੇ ਹੋਏ ਮੰਤਰ ਦਾ ਸਿਮਰਨ ਕਰੇ, ਔਰ ਸੱਚ ਹੈ ਦਾਸ ਮੁਖ ਦੇ ਵਿੱਚੋਂ ਵੀ ਜੋ ਬੋਲੇ ਉਹ ਇੱਥੇ ਤੇ ਉੱਥੇ ਸਭ ਕੁਝ ਸੱਚ ਹੋ ਜਾਂਦਾ। ਕਹਿਣ ਲੱਗੇ ਜਦੋਂ ਭਾਵਨਾ ਦੇ ਨਾਲ ਸਤਿਗੁਰੂ ਜੀ ਦੇ ਪਾਸੋਂ ਸਿਮਰਨ ਦੀ ਜਾਚਨਾ ਕੀਤੀ ਨਾ, ਸਤਿਗੁਰੂ ਜੀ ਦੇ ਪਾਸੋਂ ਇਹ ਬਚਨ ਪਾ ਕਰਕੇ ਦੋਨੋਂ ਭਰਾ ਜਿਹੜੇ ਨੇ ਬੜੇ ਖੁਸ਼ ਹੋਏ ਹਨ।
ਕੇਤਕ ਦਿਨ ਬਸ ਕਰ ਅੰਮ੍ਰਿਤਸਰ।
ਕੁਝ ਕੁ ਦਿਨ ਇਸੇ ਤਰ੍ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਵਸੇ ਨੇ। ਰੋਜ਼ਾਨਾ ਸਤਿਗੁਰੂ ਜੀ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰਦੇ ਨੇ। ਜਦੋਂ ਦੀਵਾਨ ਜੁੜਦਾ ਹੈ, ਦੀਵਾਨ ਦੇ ਵਿੱਚ ਗੁਰਬਾਣੀ ਕੀਰਤਨ ਨੂੰ ਸਰਵਣ ਕਰਦੇ ਹਨ।
ਹੋਏ ਪੁਨ ਵਿਦਾ ਗਏ ਨਿਜ ਥਾਏ।
ਕੁਝ ਦਿਨ ਰਹਿਣ ਤੋਂ ਬਾਅਦ ਫਿਰ ਦੋਨੋਂ ਭਾਈ ਸਤਿਗੁਰੂ ਜੀ ਦੇ ਪਾਸੋਂ ਆਗਿਆ ਪ੍ਰਾਪਤ ਕਰਕੇ ਆਪਣੇ ਆਪਣੇ ਨਗਰਾਂ ਨੂੰ ਚਲੇ ਗਏ।
ਸੋ ਸ਼ਲੋਕ ਲਿਖਵਾਵਨ ਕੀਨੇ।
ਹਾਂ, ਸਤਿਗੁਰੂ ਮਹਾਰਾਜ ਜੀ ਨੇ ਫਿਰ ਜਿਹੜੇ ਉਹ ਸ਼ਲੋਕ ਸਨ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੁਆਰਾ ਉਚਾਰਨ ਕੀਤੇ ਹੋਏ ਸਨ ਚਾਰ ਸ਼ਲੋਕ, ਅਤੇ ਬਾਅਦ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੁਆਰਾ ਉਚਾਰਨ ਕੀਤੇ ਹੋਏ ਜਿੰਨੇ ਵੀ ਸ਼ਬਦ ਸਨ,
ਸ੍ਰੀ ਅਰਜਨ ਰਾਗਨ ਕੇ ਅੰਤ।
ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਰਾਗਾਂ ਦੇ ਅੰਤ ਦੇ ਵਿੱਚ ਇਹ ਪਾਵਨ ਬਾਣੀ ਉਚਾਰਨ ਕੀਤੀ। ਇਹ ਲਿਖਵਾਈ ਗਈ ਹੈ। ਪਹਿਲਾਂ ਇਹ ਪ੍ਰਭਾਤੀ ਰਾਗ ਦੇ ਮਗਰੋਂ ਲਿਖਵਾਈ ਗਈ ਸੀ, ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇਹ ਪਵਿੱਤਰ ਬਾਣੀ ਰਚਨਾ ਕੀਤੀ ਸੀ, ਸੰਪਾਦਨ ਕੀਤੀ ਸੀ। ਉਸ ਤੋਂ ਬਾਅਦ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸੇ ਪਾਵਨ ਧਰਤੀ ਦੇ ਉੱਪਰ ਆਦਿ ਬੀੜ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕਰਵਾਈ, ਜਿਹਦੇ ਭਾਈ ਲਿਖਾਰੀ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ ਨੂੰ ਲਗਾ ਕਰਕੇ ਲਿਖਵਾਇਆ ਗਿਆ। ਤਾਂ ਉਸ ਵਕਤ ਜੈਜਾਵੰਤੀ ਰਾਗ ਦੇ ਅੰਦਰ ਨੌਵੇਂ ਪਾਤਸ਼ਾਹ ਮਹਾਰਾਜ ਜੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੂੰ ਚੜਵਾਉਣਾ ਕੀਤਾ। ਕਹਿਣ ਲੱਗੇ ਰਾਗਾਂ ਤੋਂ ਉਪਰੰਤ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇਹ ਪਾਵਨ ਸ਼ਲੋਕ ਸਹਸਤ੍ਰੀ ਦੀ ਨਾਮੀ ਬਾਣੀ ਜਿਹੜੀ ਉਹ ਲਿਖਵਾਉਣਾ ਕੀਤੀ ਹੈ।
ਬਹੁਰ ਲਿਖਿਓ ਗੁਰਦਾਸ ਲਿਖਾਰੀ।
ਜਦੋਂ ਇਹ ਪਾਵਨ ਪਵਿੱਤਰ ਬਾਣੀ ਲਿਖੀ ਗਈ ਨਾ, ਉਸ ਉਪਰੰਤ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਜੋ ਭਾਈ ਗੁਰਦਾਸ ਜੀ ਨਾਲ ਲਿਖਾਰੀ ਲੱਗੇ ਹੋਏ ਸੀ, ਕਹਿੰਦੇ ਭਾਈ ਗੁਰਦਾਸ ਜੀ ਜੋ ਲਿਖਾਰੀ ਸਨ ਉਹਨਾਂ ਦੇ ਵੱਲ ਨੂੰ ਸਤਿਗੁਰੂ ਜੀ ਨੇ ਦੇਖਣਾ ਕੀਤਾ ਹੈ।
ਬੋਲੇ ਸ੍ਰੀ ਬਦਨ ਸੁਪੰਤ।
ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਵੱਲ ਦੇਖ ਕਰਕੇ ਬਾਅਦ ਦੇ ਵਿੱਚ ਆਪਣੇ ਮੁਖਾਰਬਿੰਦ ਰਾਹੀਂ ਉਹ ਸ੍ਰੇਸ਼ਟ ਬਚਨ ਕਹਿਣਾ ਕੀਤੇ ਹਨ।
ਨਿਜ ਬਾਣੀ ਤੈ ਕੀਨ ਬਲਾਵਲ।
ਐ ਭਾਈ ਗੁਰਦਾਸ ਜੀ, ਜਿਹੜੀ ਤੁਸੀਂ ਆਪਣੀਆਂ ਪਵਿੱਤਰ ਰਚਨਾਵਾਂ ਲਿਖੀਆਂ ਨੇ, ਜਿਹੜੀ ਤੁਸੀਂ ਆਪਣੀ ਪਵਿੱਤਰ ਬਾਣੀ ਗੁਰੂ ਘਰ ਦੇ ਅਰਥਾਏ, ਜਿਸ ਦੇ ਅੰਦਰ ਲਿਖਿਆ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੁਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ, ਜਾਂ ਫਿਰ ਸੁਣੀ ਪੁਕਾਰ ਅਵਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ, ਚਰਨ ਧੋਏ ਰਹਿ ਰਾਸ ਕਰ ਚਰਨਾਮ੍ਰਿਤ ਸਿੱਖਾਂ ਪਿਲਾਇਆ, ਹੋਰ ਵੀ ਅਨੇਕਾਂ ਸ਼ਬਦ। ਇਹ ਭਾਈ ਗੁਰਦਾਸ ਜੀ, ਜਿਹੜੇ ਤੁਸੀਂ ਆਪਣੀ ਪਵਿੱਤਰ ਬਾਣੀ ਲਿਖੀ ਹੈ, ਆਪਣੀ ਬਾਣੀ ਰਚਨਾ ਕੀਤੀ ਹੈ,
ਆਨ ਦਿਖਾਵੋ ਗੁਰ ਜਸਵੰਤ।
ਲਿਆਓ ਉਹ ਪਵਿੱਤਰ ਬਾਣੀ ਲਿਆ ਕਰਕੇ ਜਿਹੜੀ ਗੁਰੂ ਦੇ ਜਸ ਵਾਲੀ ਹੈ ਨਾ, ਉਸ ਪਾਵਨ ਬਾਣੀ ਨੂੰ ਸਾਨੂੰ ਦਿਖਾਵਣਾ ਕਰੋ।
ਤਿਸ ਛਿਨ ਭਗਤ ਸਮੀਪ ਹੋਤੇ ਸਭ।
ਇਸੇ ਸਮੇਂ ਜਦੋਂ ਸਤਿਗੁਰੂ ਮਹਾਰਾਜ ਜੀ ਭਾਈ ਗੁਰਦਾਸ ਜੀ ਨੂੰ ਇਹ ਬਚਨ ਕਹਿ ਰਹੇ ਆ ਨਾ, ਉਸੇ ਸਮੇਂ ਹੀ ਕਹਿੰਦੇ ਜਿੰਨੇ ਵੀ ਭਗਤ ਸਾਹਿਬਾਨ ਨੇ ਪਾਸ ਹੀ ਖੜੇ ਹੋਏ ਹਨ, ਸਾਰੇ ਹੀ ਕੋਲ ਹਨ।
ਚਰਚਾ ਕਰਤ ਲੇਖ ਬੇਅੰਤ।
ਕਹਿੰਦੇ ਉਹ ਸਾਰੇ ਹੀ ਬੈਠੇ ਹੋਏ ਪਰਮੇਸ਼ਰ ਵਾਹਿਗੁਰੂ ਦੀ ਕਹਿੰਦੇ ਚਰਚਾ ਕਰ ਰਹੇ ਨੇ, ਭਾਵ ਵਿਚਾਰ ਚਰਚਾ ਹੋ ਰਹੀ ਹੈ।
ਮਾਨ ਬਚਨ ਗੁਰਦਾਸ ਗਇਓ ਤਬ।
ਉਸੇ ਸਮੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਸੋਂ ਆਗਿਆ ਪ੍ਰਾਪਤ ਕਰਕੇ ਭਾਈ ਗੁਰਦਾਸ ਜੀ ਛੇਤੀ ਦਿਨੇ ਹੀ ਚਲੇ ਗਏ।
ਨਿਜ ਡੇਰੇ ਤੇ ਲਿਆਵਣ ਕੀਨ।
ਤੇ ਜਿਸ ਜਗ੍ਹਾ ਆਪਣਾ ਆਸਣ ਹੈ, ਜਿਸ ਜਗ੍ਹਾ ਤੇ ਬੈਠ ਕਰਕੇ ਭਾਈ ਗੁਰਦਾਸ ਜੀ ਆਪਣੀ ਰਚਨਾਵਾਂ ਨੂੰ ਲਿਖਦੇ ਨੇ, ਕਹਿੰਦੇ ਆਪਣੇ ਆਸਣ ਦੇ ਪਾਸ ਜਾ ਕਰਕੇ ਚਲੇ ਗਏ। ਜਿੰਨੀ ਵੀ ਆਪਣੀ ਬਾਣੀ ਗੁਰੂ ਗ੍ਰੰਥ ਲਿਖੀ ਹੋਈ ਹੈ, ਸਾਰੀ ਬਾਣੀ ਇਕੱਠੀ ਕਰਕੇ ਲੈ ਆਏ।
ਬੈਠ ਪਾਠ ਕਰ ਤਬ ਹੈ ਸੁਨਾਈ।
ਤੇ ਸਤਿਗੁਰੂ ਮਹਾਰਾਜ ਜੀ ਦੇ ਪਾਸ ਆ ਕਰਕੇ ਜਿੰਨੀ ਬਾਣੀ ਰਚਨਾ ਸੀ ਉਹ ਸਾਰੀ ਆਪਣੇ ਵੱਲੋਂ ਸਤਿਗੁਰੂ ਜੀ ਨੂੰ ਸੁਣਾਉਣਾ ਕੀਤੀ ਹੈ।
ਜਿਸ ਮੈਂ ਮਹਿਮਾ ਗੁਰੂ ਪ੍ਰਵੀਨ।
ਔਰ ਐਸੇ ਐਸੇ ਬਚਨ ਸੁਣਾਉਣੇ ਕੀਤੇ ਜਿਹਦੇ ਵਿੱਚ ਅਥਾਹ ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਨਾਲ ਗੁਰੂ ਘਰ ਦੀ ਮਹਿਮਾ ਜਿਹੜੀ ਉਹ ਲਿਖੀ ਹੋਈ ਹੈ।
ਭਗਤ ਬਿਰੰਦ ਜੁਤ ਸਤਿਗੁਰ ਸੁਣ ਗਏ।
ਜਿੰਨੇ ਵੀ ਭਗਤ ਸਾਹਿਬਾਨ ਜੀ ਜੋ ਸਤਿਗੁਰੂ ਮਹਾਰਾਜ ਜੀ ਦੇ ਪਾਸ ਬਿਰਾਜਮਾਨ ਰਹੇ ਨੇ, ਬਿਰਾਜਮਾਨ ਹਨ, ਕਹਿੰਦੇ ਨਾਲ ਹੀ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇਹ ਪਾਵਨ ਬਾਣੀ ਨੂੰ ਸੁਣਿਆ ਹੈ।
ਭਏ ਪ੍ਰਸੰਨ ਸਲਾਹਤ ਚੀਨ।
ਸਾਰਿਆਂ ਨੇ ਜਦੋਂ ਇਸ ਪਾਵਨ ਬਾਣੀ ਨੂੰ ਸ਼ਰਵਣ ਕੀਤਾ ਨਾ, ਸਾਰੇ ਹੀ ਪ੍ਰਸੰਨ ਚਿੱਤ ਹੋ ਗਏ ਤੇ ਸਾਰੇ ਹੀ ਭਾਈ ਸਾਹਿਬ ਜੀ ਦੀ ਰਚਨਾ ਦੀ ਸਲਾਹੁਣਾ ਕਰ ਰਹੇ ਹਨ।
ਸ੍ਰੀ ਗੁਰਮੁਖ ਤੇ ਤਬ ਹੂੰ ਫਰਮਾਇਓ।
ਜਦੋਂ ਪਾਵਨ ਬਾਣੀ ਦਾ ਪਾਠ ਕਰ ਕਰਕੇ ਭਾਈ ਗੁਰਦਾਸ ਜੀ ਨੇ ਸਤਿਗੁਰੂ ਮਹਾਰਾਜ ਜੀ ਨੂੰ ਸੁਣਾਵਣਾ ਕੀਤਾ ਨਾ, ਉਸ ਵਕਤ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣੇ ਮੁਖਾਰਬਿੰਦ ਰਾਹੀਂ ਕਹਿਣਾ ਕੀਤਾ।
ਲਿਖੋ ਗ੍ਰੰਥ ਮਹਿ ਰਚੀ ਜੋ ਬੀਨ।
ਕਹਿਣ ਲੱਗੇ, ਐ ਭਾਈ ਗੁਰਦਾਸ ਜੀ, ਜਿਹੜੀ ਤੁਸੀਂ ਇਹ ਰਚਨਾ ਲਿਖੀ ਹੈ ਨਾ, ਜਿੰਨੀਆਂ ਤੁਹਾਡੀਆਂ ਇਹ ਪਾਵਨ ਵਾਰਾਂ ਨੇ, ਜਿਹੜੇ ਬਚਨ ਤੁਸੀਂ ਲਿਖੇ ਨੇ, ਇਹਨਾਂ ਦੇ ਵਿੱਚੋਂ ਗੁਰੂ ਗ੍ਰੰਥ ਜਿਹੜੇ ਚੁਣ ਚੁਣ ਕੇ ਬਚਨ ਨੇ, ਉਹਨਾਂ ਨੂੰ ਗੁਰੂ ਗ੍ਰੰਥ ਦੇ ਅੰਦਰ, ਆਦਿ ਗ੍ਰੰਥ ਦੇ ਅੰਦਰ ਲਿਖਣਾ ਕਰੀਏ।
ਸੁਨ ਗੁਰਦਾਸ ਹਾਥ ਕੋ ਜੋਰਤ।
ਜਦੋਂ ਭਾਈ ਗੁਰਦਾਸ ਜੀ ਨੇ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਬਚਨ ਸ਼ਰਵਣ ਕੀਤੇ ਨਾ, ਸਤਿਗੁਰੂ ਮਹਾਰਾਜ ਜੀ ਦੇ ਸਨਮੁਖ ਭਾਈ ਗੁਰਦਾਸ ਜੀ ਦੋਨੋਂ ਹੱਥ ਜੋੜ ਕਰਕੇ ਖੜੇ ਹੋਏ।
ਮੈਂ ਰਾਵਰ ਦਾਸਨ ਕੋ ਦਾਸ।
ਪਾਤਸ਼ਾਹ ਜੀ, ਆਪ ਜੀ ਦੇ ਘਰ ਦੇ ਦਾਸਾਂ ਦਾ ਵੀ ਦਾਸ ਹਾਂ ਪਾਤਸ਼ਾਹ। ਸਤਿਗੁਰੂ ਜੀ, ਆਪ ਜੀ ਨੇ ਬੜੀ ਕਿਰਪਾ ਕੀਤੀ, ਆਪਣੇ ਮੁਖਾਰਵਿੰਦ ਰਾਹੀਂ ਇਹ ਬਚਨ ਕਿਹਾ ਕਿ ਆਪਣੀ ਰਚਨਾ ਨੂੰ ਆਦਿ ਗ੍ਰੰਥ ਦੇ ਅੰਦਰ ਜਗ੍ਹਾ ਦੇ। ਪਰ ਪਾਤਸ਼ਾਹ, ਮੈਂ ਤਾਂ ਆਪ ਜੀ ਦੇ ਘਰ ਦੇ ਦਾਸਾਂ ਦਾ ਵੀ ਦਾਸ ਹਾਂ ਜੀ।
ਸੇਵਕ ਅਬਣੀ ਤਲ ਮੈਂ ਬੈਸੈ।
ਉਹ ਜਿਹੜਾ ਦਾਸ ਹੁੰਦਾ ਹੈ ਨਾ, ਦਾਸ ਦਾ ਸੁਭਾਅ ਹੁੰਦਾ, ਸੇਵਕ ਦਾ ਜਿਹੜਾ ਕਰਮ ਹੈ ਉਹ ਹਮੇਸ਼ਾ ਧਰਤੀ ਦੇ ਉੱਪਰ ਹੀ ਬੈਠਣਾ ਹੁੰਦਾ ਹੈ।
ਸਾਹਿਬ ਉਚਤੈ ਤਖਤ ਵਿਲਾਸ।
ਤੇ ਸਾਹਿਬ ਜਿਹੜਾ ਮਾਲਕ ਹੁੰਦਾ ਉਹ ਹਮੇਸ਼ਾ ਤਖਤ ਦੇ ਉੱਪਰ ਸੋਭਦਾ ਹੈ। ਤਖਤ ਦੇ ਉੱਪਰ ਸੋਭਣ ਵਾਲਾ ਹਮੇਸ਼ਾ ਮਾਲਕ ਹੁੰਦਾ ਹੈ ਤੇ ਉਹਦਾ ਜਿਹੜਾ ਦਾਸ ਹੁੰਦਾ, ਉਹਦਾ ਸੇਵਕ ਹੁੰਦਾ, ਉਹ ਹਮੇਸ਼ਾ ਧਰਤੀ ਦੇ ਉੱਪਰ ਬੈਠਦਾ ਹੈ।
ਤਿਮ ਅੰਤਰ ਬਾਨੀ ਮੈਂ ਹੋਵਤ।
ਐ ਸਤਿਗੁਰੂ ਜੀ, ਇਸੇ ਤਰ੍ਹਾਂ ਇਹੀ ਅੰਤਰ ਬਾਣੀ ਦੇ ਅੰਦਰ ਜਿਹੜੀ ਆਪ ਜੀ ਦੀ ਪਵਿੱਤਰ ਰਚਨਾ, ਪਵਿੱਤਰ ਗੁਰਬਾਣੀ ਰਚਨਾ ਹੈ ਪਾਤਸ਼ਾਹ, ਉਹ ਮਾਲਕ ਦੀ ਤਰ੍ਹਾਂ ਤਖਤ ਉੱਪਰ ਸ਼ੋਭਨੀਕ ਹੈ ਔਰ ਦਾਸ ਦੀ ਕੀਤੀ ਹੋਈ ਇਹ ਜਿਹੜੀ ਰਚਨਾ ਹੈ ਪਾਤਸ਼ਾਹ ਜੀ, ਉਹ ਸੇਵਕ ਦੀ ਤਰ੍ਹਾਂ ਹੈ।
ਕਿਤ ਪਟ ਬੀਜਨ ਕਿਤ ਸਭ ਤਾਸ।
ਮਹਾਰਾਜ ਜੀ, ਕਿੱਥੇ ਤਾਂ ਫਿਰ ਜਿਹੜਾ ਸੂਰਜ ਹੈ ਉਹਦੀ ਉਪਮਾ ਹੈ ਤੇ ਕਿੱਥੇ ਇੱਕ ਨਿੱਕਾ ਜਿਹਾ ਟਟਿਆਣਾ ਦਿਖਾਵੇ ਸੂਰਜ ਨੂੰ ਵੀ ਮੇਰੀ ਉਪਮਾ ਵੀ ਤੇਰੇ ਬਰਾਬਰ ਹੈ। ਇਹ ਕਿਵੇਂ ਹੋ ਸਕਦਾ ਸਤਿਗੁਰੂ ਪਾਤਸ਼ਾਹ, ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਛੋਟਾ ਜਿਹਾ ਟਟਿਆਣਾ ਜਿਹਨੂੰ ਜੁਗਨੂ ਵੀ ਕਹਿ ਦਿੱਤਾ ਜਾਂਦਾ, ਉਹ ਆਪਣੇ ਪ੍ਰਕਾਸ਼ ਦੇ ਨਾਲ ਸੂਰਜ ਦੇ ਪ੍ਰਕਾਸ਼ ਨੂੰ ਧੁੰਦਲਾ ਪਾਉਣ ਦਾ ਆਪਣਾ ਹੀਆ ਕਰੇ, ਤੇ ਇਹ ਹੀਆ ਤਾਂ ਫਿਰ ਮੰਨਿਆ ਨਹੀਂ ਨਾ ਜਾ ਸਕਦਾ, ਇਹ ਤਾਂ ਉਹਦਾ ਹੰਕਾਰ ਹੀ ਹੋ ਸਕਦਾ ਹੈ ਨਾ। ਸਤਿਗੁਰੂ ਜੀ, ਇਹ ਪਵਿੱਤਰ ਬਾਣੀ ਆਪ ਜੀ ਦੀ ਪਾਵਨ ਬਾਣੀ ਦੇ ਬਰਾਬਰ ਨਹੀਂ ਹੋ ਸਕਦੀ। ਪਾਤਸ਼ਾਹ, ਆਪ ਜੀ ਦੀ ਪਵਿੱਤਰ ਬਾਣੀ ਮਾਲਕ ਦੀ ਤਰ੍ਹਾਂ ਹੈ ਔਰ ਦਾਸ ਦੀ ਇਹ ਰਚਨਾ ਜਿਹੜੀ ਉਹ ਸੇਵਕ ਦੀ ਤਰ੍ਹਾਂ ਹੈ।
ਕਿਵ ਸਮਤਾ ਹੋਏ ਤੁਸ਼ ਕੀਟ ਮੈਂ।
ਪਾਤਸ਼ਾਹ ਜੀ, ਕਿਵੇਂ ਬਰਾਬਰਤਾ ਹੋ ਜਾਵੇ ਇੱਕ ਨਿੱਕੇ ਜਿਹੇ ਕੀਟ ਦੇ ਅੰਦਰ, ਟਟਿਆਣੇ ਦੇ ਅੰਦਰ ਇਹ ਕਿਵੇਂ ਬਰਾਬਰਤਾ ਆ ਜਾਵੇ?
ਆਪ ਮਹਿਤ ਤੇ ਮਹਿਤ ਪਰਗਾਸ।
ਪਾਤਸ਼ਾਹ ਜੀ, ਆਪ ਤਾਂ ਸਭ ਤੋਂ ਉੱਚੇ, ਸਭ ਤੋਂ ਵੱਡੇ ਪ੍ਰਕਾਸ਼ਾਂ ਦੇ ਵੀ ਪ੍ਰਕਾਸ਼ ਹੋ।
ਤੀਨ ਬੇਰ ਫਰਮਾਇਓ ਸਤਿਗੁਰ।
ਤਿੰਨ ਵਾਰ ਕਹਿੰਦੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣੇ ਮੁਖਾਰਬਿੰਦ ਰਾਹੀਂ ਕਹਿਣਾ ਕੀਤਾ, ਐ ਭਾਈ ਗੁਰਦਾਸ ਜੀ, ਆਪਣੀ ਰਚਨਾ ਨੂੰ ਲਿਖਣਾ ਕਰੀਏ। ਪਹਿਲੀ ਵਾਰ ਵੀ, ਫਿਰ ਦੂਸਰੀ ਵਾਰ ਫਿਰ ਕਹਿਣਾ ਕੀਤਾ, ਭਾਈ ਗੁਰਦਾਸ ਜੀ ਆਪਣੀ ਰਚਨਾ ਨੂੰ ਆਦਿ ਗ੍ਰੰਥ ਦੇ ਅੰਦਰ ਲਿਖਣਾ ਕਰੀਏ। ਫਿਰ ਤੀਸਰੀ ਵਾਰ ਫਿਰ ਇਸੇ ਤਰ੍ਹਾਂ ਬਚਨ ਕਹਿਆ।
ਬਿਨੈ ਸਹਿਤ ਭਾਈ ਕਰ ਬੰਦ।
ਔਰ ਤਿੰਨੇ ਵਾਰ ਹੀ ਕਹਿੰਦੇ ਭਾਈ ਗੁਰਦਾਸ ਜੀ ਨੇ ਆਪਣੇ ਮੁਖਾਰਬਿੰਦ ਰਾਹੀਂ ਸਤਿਗੁਰੂ ਜੀ ਦੇ ਸਨਮੁਖ ਬੇਨਤੀ ਰੂਪ ਦੇ ਵਿੱਚ ਹੀ ਬਚਨ ਕਹੇ, ਪਾਤਸ਼ਾਹ ਇੱਕ ਨਿੱਕੇ ਜਿਹੇ ਟਣਿਆਣੇ ਦੀ ਇੰਨੀ ਹਿੰਮਤ ਨਹੀਂ ਸੂਰਜ ਦੀ ਬਰਾਬਰੀ ਕਰ ਲਵੇ।
ਦੂਸਰਾ ਬਚਨ, ਸਤਿਗੁਰੂ ਜੀ ਇੱਕ ਸੇਵਕ ਦੇ ਅੰਦਰ ਇੰਨੀ ਸ਼ਮਤਾ ਨਹੀਂ ਹੁੰਦੀ ਕਿ ਆਪਣੇ ਮਾਲਕ ਦੀ ਬਰਾਬਰੀ ਕਰ ਸਕੇ। ਸਤਿਗੁਰੂ ਜੀ ਕਿਰਪਾ ਕਰੋ, ਇਹ ਬਾਣੀ ਆਪ ਜੀ ਦੀ ਪਵਿੱਤਰ ਬਾਣੀ ਦੀ ਬਰਾਬਰ ਤਾਂ ਨਹੀਂ ਕਰ ਸਕੇਗੀ।
ਅਲਪ ਆਪ ਕੋ ਲਖ ਕਰ ਉਰ ਮਹਿ,
ਜਦੋਂ ਆਪਣੇ ਆਪ ਨੂੰ ਭਾਈ ਗੁਰਦਾਸ ਜੀ ਨੇ ਬੜਾ ਛੋਟਾ ਜਾਣ ਕਰਕੇ, ਬੜਾ ਨੀਵਾਂ ਜਿਹਾ ਸਮਝ ਕਰਕੇ, ਗੁਰੂ ਘਰ ਦਾ ਦਾਸ ਜਾਣ ਕਰਕੇ
ਨਹਿ ਸਮਤਾ ਚਾਹਤ ਜਗ ਬੰਦ।
ਸਤਿਗੁਰੂ ਮਹਾਰਾਜ ਜੀ ਦੇ ਸਾਹਮਣੇ ਇਸ ਤਰ੍ਹਾਂ ਵਾਰ-ਵਾਰ ਬਚਨ ਕਹੇ ਨਾ, ਪਾਤਸ਼ਾਹ ਵੀ ਜਾਣ ਗਏ ਵੀ ਇਹ ਗੁਰੂ ਘਰ ਦੀ ਹੁਣ ਬਰਾਬਰੀ ਕਰਿਆ ਨਹੀਂ ਚਾਹੁੰਦਾ, ਇਹ ਸਤਿਗੁਰੂ ਦੀ ਬਰਾਬਰੀ ਕਰਿਆ ਨਹੀਂ ਚਾਹੁੰਦਾ ਹੈ।
ਅਤ ਪ੍ਰਸੰਨ ਹੋਏ ਬਰ ਪੁਰ ਦੀਨੋ,
ਸਤਿਗੁਰੂ ਮਹਾਰਾਜ ਜੀ ਨੇ ਫਿਰ ਅਤਿ ਪ੍ਰਸੰਨ ਹੋ ਕਰਕੇ ਆਪਣੇ ਵੱਲੋਂ ਕਹਿੰਦੇ ਬੜੇ ਗੁੱਸੇ ਦੇ ਵਿੱਚ ਆ ਕਰਕੇ
ਤੁਭ ਬਾਣੀ ਫਲ ਹੋਏ ਬਿਲੰਦ।
ਸਤਿਗੁਰੂ ਮਹਾਰਾਜ ਜੀ ਨੇ ਉਹ ਬਚਨ ਕਹਿਣਾ ਕੀਤਾ, ਕਹਿੰਦੇ ਭਾਈ ਤੇਰੀ ਇਹ ਬਣੀ ਹੋਈ ਜਿਹੜੀ ਰਚਨਾ ਹੈ ਨਾ, ਤੇਰੀ ਬਚਨ ਇਸ ਰਚਨਾ ਨੂੰ ਪੜ੍ਹ ਕਰਕੇ ਹਰ ਇੱਕ ਨੂੰ ਫਲ ਮਿਲਿਆ ਕਰੇਗਾ। ਇੱਥੋਂ ਤੱਕ ਬਚਨ ਕਹਿ ਦਿੱਤਾ ਕਿ ਤੇਰੀਆਂ ਰਚਨਾਵਾਂ ਜਿਹੜੀਆਂ ਨੇ ਐ ਭਾਈ ਗੁਰਦਾਸ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਕੁੰਜੀ ਹੋਇਆ ਕਰਨਗੀਆਂ। ਔਰ ਸੱਚ ਹੈ, ਇਤਿਹਾਸ ਇਸ ਗੱਲ ਦਾ ਗਵਾਹ ਹੈ, ਗੁਰਸਿੱਖਾਂ ਦੇ ਅੰਦਰ ਜਿੱਥੇ ਗੁਰਬਾਣੀ ਦੀ ਸੰਥਿਆ ਕਰਵਾਈ ਜਾਂਦੀ ਹੈ, ਉੱਥੇ ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਸੰਥਿਆ ਵੀ ਕਰਵਾਈ ਜਾਂਦੀ ਹੈ। ਕਿ ਗੁਰਸਿੱਖ ਜਦੋਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਸਮਝਣ ਦੇ ਸਮਰੱਥਾ ਰੱਖਣ ਲੱਗ ਜਾਂਦਾ ਹੈ ਨਾ, ਫਿਰ ਉਹਨੂੰ ਗੁਰਬਾਣੀ ਦੀ ਸੰਥਿਆ ਕਰਾਈ ਜਾਂਦੀ ਹੈ ਕਿ ਗੁਰਬਾਣੀ ਦੀ ਕੁੰਜੀ, ਜਿਹਨੇ ਗੁਰਬਾਣੀ ਦੇ ਅਰਥ ਸਮਝਣੇ ਹੋਵਣ, ਉਹਨੂੰ ਸਭ ਤੋਂ ਪਹਿਲਾਂ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਨੀਆਂ ਪੈਣਗੀਆਂ। ਪਰ ਅੱਜ ਕੱਲ੍ਹ ਜੇ ਦੇਖਿਆ ਜਾਵੇ, ਇੱਥੇ ਹਰ ਕੋਈ ਲਿਖਾਰੀ ਬਣ ਕਰਕੇ ਆਪਣੇ ਤੌਰ ਤੇ ਕਵਿਤਾਵਾਂ ਲਿਖ ਕਰਕੇ ਸਤਿਗੁਰੂ ਜੀ ਦੀ ਬਰਾਬਰੀ ਕਰਿਆ ਕਰਦਾ। ਆਪਣੇ ਤੌਰ ਤੇ ਆਪਾਂ ਦੇਖਦੇ ਹਾਂ ਇਤਿਹਾਸ ਦੇ ਅੰਦਰ ਕਈਆਂ ਨੇ ਆਪਣੇ ਤੌਰ ਤੇ ਆਪਣੇ ਗ੍ਰੰਥ ਬਣਾ ਲਏ, ਕਈਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸ਼ਬਦਾਂ ਨੂੰ ਲੈ ਕਰਕੇ ਆਪਣੇ ਤੌਰ ਤੇ ਜਿਹੜੇ ਆਪਣੇ ਅਰਥ ਕਰਕੇ ਆਪਣੇ ਨਾਲ ਲੋਕਾਂ ਨੂੰ ਜੋੜਨਾ ਸ਼ੁਰੂ ਕਰ ਦਿੱਤਾ। ਭਾਇਓ, ਪਰ ਇਹ ਗੁਰੂ ਕੀ ਬਾਣੀ ਨਹੀਂ, ਗੁਰੂ ਕੀ ਸਿੱਖੀ ਨਹੀਂ। ਗੁਰੂ ਕੀ ਸਿੱਖੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਗੁਰੂ ਤੇ ਭਰੋਸਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਨਤਮਸਤਕ ਹੋਣਾ, ਔਰ ਗੁਰੂ ਦੇ ਸਨਮੁਖ ਜਦੋਂ ਵੀ ਬੈਠਣਾ ਹੋਵੇ ਉਦੋਂ ਹਮੇਸ਼ਾ ਨੀਵਾਂ ਹੋ ਕਰਕੇ ਬੈਠਣਾ ਚਾਹੀਦਾ। ਕਦੇ ਵੀ ਸੰਗਤ ਦੇ ਵਿੱਚ ਕਿਤੇ ਕੁਰਸੀ ਮੇਜ਼ ਤੇ ਲਾ ਕਰਕੇ ਉੱਥੇ ਨਹੀਂ ਬੈਠਣਾ ਚਾਹੀਦਾ, ਕਿਉਂਕਿ ਜਦੋਂ ਸੰਗਤ ਦੇ ਵਿੱਚ ਉੱਚੇ ਹੋ ਕਰਕੇ ਬੈਠਿਆ ਕਰਾਂਗੇ ਨਾ, ਤੇ ਆਪਣੇ ਆਪ ਨੂੰ ਸਤਿਗੁਰੂ ਜੀ ਦੇ ਸਨਮੁਖ ਬਰਾਬਰ ਬੈਠਣ ਦਾ ਯਤਨ ਕਰਾਂਗੇ, ਤੇ ਉਹਦੇ ਨਾਲ ਕਦੇ ਮਨ ਦੇ ਵਿੱਚ ਨਿਮਰਤਾ ਨਹੀਂ ਆਏਗੀ। ਕਦੇ ਵੀ ਹੋਵੇ ਕਿਸੇ ਵੀ ਧਾਰਮਿਕ ਸਥਾਨ ਦੇ ਉੱਪਰ ਜਿਹੜੇ ਸਥਾਨ ਪ੍ਰਮੁੱਖ ਨੇ, ਉਹਨਾਂ ਦੇ ਉੱਪਰ ਕਦੇ ਵੀ ਕੁਰਸੀਆਂ ਜਾਂ ਮੇਜ਼ ਨਹੀਂ ਲੱਗਦੀਆਂ। ਪਰ ਜਦੋਂ ਅਸੀਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਆਪਣੀ ਸਹੂਲੀਅਤ ਦੇ ਵਾਸਤੇ ਅਸੀਂ ਗੁਰੂ ਘਰਾਂ ਦੇ ਵਿੱਚ ਮੇਜ਼ ਵੀ ਰੱਖ ਲਏ, ਸੈਟੀਆਂ ਵੀ ਰੱਖ ਲਈਆਂ, ਕੁਰਸੀਆਂ ਵੀ ਰੱਖ ਲਈਆਂ, ਸਤਿਗੁਰੂ ਜੀ ਦੀ ਬਰਾਬਰੀ ਕਰਨ ਲੱਗ ਪਏ। ਸੋ ਭਾਈ ਜਿੰਨਾ ਹੋ ਸਕਦਾ ਇਹ ਤੋਂ ਬਚਣ ਦੀ ਕੋਸ਼ਿਸ਼ ਕਰੀਏ। ਜਦੋਂ ਗੁਰੂ ਘਰ ਜਾਂਦੇ ਹਾਂ ਨਾ, ਸਤਿਗੁਰੂ ਜੀ ਦੇ ਇੱਕ ਪਾਸੇ ਤਾਂ ਅਸੀਂ ਅਰਦਾਸ ਕਹਿੰਦੇ ਹਾਂ ਵੀ ਜਦੋਂ ਸਾਡਾ ਕੰਮ ਰੁਕ ਜੇ ਅਸੀਂ ਗੁਰੂ ਘਰ ਦੇ ਵਿੱਚ ਸਤਿਗੁਰੂ ਜੀ ਦੇ ਅੱਗੇ ਅਰਦਾਸ ਕਰੀਏ, ਸਾਡਾ ਕਾਰਜ ਰਾਸ ਹੁੰਦਾ।
ਫਿਰ ਜਿੱਥੇ ਜਾ ਕਰਕੇ ਅਸੀਂ ਅਰਦਾਸ ਦੇ ਨਾਲ ਕਾਰਜਾਂ ਦੀ ਸਫਲਤਾ ਸਮਝਦੇ ਹਾਂ, ਉੱਥੇ ਸਤਿਗੁਰੂ ਜੀ ਦੇ ਸਨਮੁਖ ਇਹ ਵੀ ਅਰਦਾਸ ਕਰਿਆ ਕਰੀਏ, ਪਾਤਸ਼ਾਹ ਜਿਸ ਕੰਮ ਦੇ ਕਰਕੇ ਇਹ ਰੋਗ ਹੋਇਆ, ਰੋਗ ਦੇ ਕਰਕੇ ਆਪ ਜੀ ਦੀ ਸੰਗਤ ਦੇ ਵਿੱਚ ਬੈਠਣਾ ਨਹੀਂ ਮਿਲ ਰਿਹਾ, ਪਾਤਸ਼ਾਹ ਕਿਰਪਾ ਕਰਿਓ ਨਿਮਰਤਾ ਦੇ ਸਹਿਤ ਆਪ ਦੀ ਸੰਗਤ ਦੇ ਵਿੱਚ ਬੈਠਣ ਦੇ ਯੋਗ ਵੀ ਹੋ ਜਾਈਏ। ਜਦੋਂ ਅਸੀਂ ਕਹਿੰਦੇ ਹਾਂ ਗੁਰੂ ਸਮਰੱਥਾਵਾਨ ਹੈ, ਗੁਰੂ ਦੇ ਕੋਲ ਸਾਰੀ ਸਮਰੱਥਾ ਹੈ, ਤੇ ਫਿਰ ਇਸ ਗੱਲ ਦੇ ਵਿੱਚ ਅਸੀਂ ਗੁਰੂ ਦੀ ਸਮਰੱਥਾ ਮੰਨੀਏ। ਗੁਰੂ ਜੀ ਦੇ ਸਨਮੁਖ ਬੇਨਤੀ ਕਰਕੇ ਸੰਗਤ ਦੇ ਵਿੱਚ ਨੀਵੇਂ ਹੋ ਕਰਕੇ ਬੈਠਣ ਦੀ ਕੋਸ਼ਿਸ਼ ਕਰਿਆ ਕਰੀਏ।
ਪੜਤ ਸੁਣਤ ਗੁਰ ਸਿੱਖੀ ਪ੍ਰਾਪਤ।
ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤੇ, ਤੁਭ ਬਾਣੀ ਫਲ ਹੋਏ ਆਨੰਦ ਐ ਭਾਈ ਗੁਰਦਾਸ ਜੀ, ਤੇਰੀ ਬਾਣੀ ਦੇ ਅੰਦਰੋਂ ਪੜ੍ਹ ਕਰਕੇ ਗੁਰਸਿੱਖਾਂ ਨੂੰ ਫਲ ਮਿਲਿਆ ਕਰੇਗਾ, ਆਨੰਦ ਆਇਆ ਕਰੇਗਾ। ਜਦੋਂ ਗੁਰੂ ਕੇ ਸਿੱਖ ਪਿਆਰ ਦੇ ਨਾਲ ਤੁਹਾਡੀ ਬਾਣੀ ਪੜ੍ਹਿਆ ਕਰਨਗੇ ਨਾ, ਗੁਰਬਾਣੀ ਦੇ ਕਈ ਸ਼ਬਦਾਂ ਦੀ ਜਿਹੜੇ ਆਨੰਦ ਬਚਨ ਨੇ ਉਹਨਾਂ ਨੂੰ ਸ਼ਬਦੀ ਅਰਥ ਸਮਝ ਆਇਆ ਕਰਨਗੇ। ਪੜ੍ਹਤ ਸੁਣਤ ਗੁਰਸਿੱਖੀ ਪ੍ਰਾਪਤ, ਔਰ ਸੱਚ ਜਾਣਨਾ ਗੁਰੂ ਕੇ ਸਿੱਖ ਜਦੋਂ ਗੁਰਬਾਣੀ ਦੇ ਤੋਂ ਪਹਿਲਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਪੜ੍ਹਨਗੇ ਨਾ, ਪੜ੍ਹਨ ਦੇ ਨਾਲ ਸੁਣਨ ਦੇ ਨਾਲ ਗੁਰਸਿੱਖੀ ਦੇ ਵਿੱਚ ਉਹਨਾਂ ਦਾ ਭਰੋਸਾ ਵਧੇਗਾ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਗੁਰਸਿੱਖੀ ਦੇ ਵਿੱਚ ਭਰੋਸਾ ਆ ਜਾਣਾ। ਤੇ ਇਸੇ ਲਈ ਭਾਈ ਵੀਰ ਸਿੰਘ ਜੀ ਆਪਣੇ ਬਚਨਾਂ 'ਚ ਕਹਿੰਦੇ ਆ, ਸਿੱਖੀ ਹੈ ਬਲਵਾਨ। ਰਾਣਾ ਸੂਰਤ ਸਿੰਘ ਕਾਵਿ ਹੈ, ਮਹਾਕਾਵਿ ਉਹਨਾਂ ਦਾ, ਉਹਦੇ ਅੰਦਰ ਸਿੱਖੀ ਦੀ ਪਰਿਭਾਸ਼ਾ ਲਿਖਦੇ ਆ, ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦਾ ਹੀ ਰੱਖਣਾ। ਐ ਭਾਈ ਗੁਰਸਿੱਖ ਨੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਇਹ ਹੈ ਸਿੱਖੀ, ਇਹ ਹੈ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਆਮ ਤੌਰ ਤੇ ਆਪਾਂ ਕਦੇ ਵੀ ਕਿਸੇ ਨੂੰ ਪੁੱਛ ਲਈਏ ਕੀ ਹਾਲ ਹੈ, ਕਹਿੰਦਾ ਚੜ੍ਹਦੀ ਕਲਾ ਦੇ ਵਿੱਚ। ਚੜ੍ਹਦੀ ਕਲਾ ਕਹਿਣ ਦੇ ਵਾਸਤੇ ਬੜੀ ਸੌਖੀ ਗੱਲ ਹੈ, ਪਰ ਉਹਨਾਂ ਗੁਰਸਿੱਖਾਂ ਨੂੰ ਪੁੱਛੀਏ ਜਿਨ੍ਹਾਂ ਨੇ ਇੱਕ ਦਿਨ ਦੇ ਵਿੱਚ ਆਪਣੇ ਪਰਿਵਾਰਾਂ ਨੂੰ ਸ਼ਹੀਦ ਕਰਾ ਕੇ ਸ਼ਾਮ ਨੂੰ ਜਦੋਂ ਸਤਿਗੁਰੂ ਦੇ ਅੱਗੇ ਬੇਨਤੀ ਕੀਤੀ ਹੈ ਨਾ, ਉੱਥੇ ਬੇਨਤੀ ਰੂਪ ਦੇ ਵਿੱਚ ਬਚਨ ਕਹੇ ਆ, ਪਾਤਸ਼ਾਹ ਆਪ ਜੀ ਦੇ ਹੁਕਮ ਦੇ ਅੰਦਰ, ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਦਿਵਸ ਸੁੱਖਾਂ ਨਾਲ ਬਤੀਤ ਹੋਇਆ, ਰੈਣ ਆਈ ਹੈ, ਚਾਰ ਪਹਿਰ ਰੈਣ ਸੁੱਖਾਂ ਦੇ ਨਾਲ ਇਸੇ ਤਰ੍ਹਾਂ ਬਤੀਤ ਹੋ ਜਾਵੇ। ਉਹ ਨੇ ਗੁਰਸਿੱਖ ਚੜ੍ਹਦੀ ਕਲਾ ਦੇ ਵਿੱਚ ਜਿਨ੍ਹਾਂ ਮਾਤਾਵਾਂ ਨੇ ਆਪਣੇ ਬੱਚਿਆਂ ਨੂੰ ਟੋਟੇ ਟੋਟੇ ਕਰਵਾ ਕੇ ਆਪਣੇ ਗਲਾਂ ਦੇ ਵਿੱਚ ਸ਼ਹੀਦ ਕਰਵਾ ਕੇ ਪਵਾਇਆ, ਉਹ ਨੇ ਮਾਤਾਵਾਂ ਚੜ੍ਹਦੀ ਕਲਾ ਦੇ ਵਿੱਚ। ਅਸੀਂ ਗੁਰਸਿੱਖੀ ਨੂੰ ਅਪਣਾਈਏ, ਗੁਰਸਿੱਖੀ ਜੀਵਨ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿੱਖੀਏ। ਇਕੱਲਾ ਬਚਨਾਂ ਦਾ ਚੜ੍ਹਦੀ ਕਲਾ ਨਹੀਂ ਹੁੰਦੀ, ਗੁਰੂ ਕੀ ਬਾਣੀ ਦੇ ਨਾਲ, ਗੁਰੂ ਕੇ ਬਚਨਾਂ ਨੂੰ ਜੀਵਨ ਦੇ ਵਿੱਚ ਕਮਾਉਣ ਦੇ ਨਾਲ ਚੜ੍ਹਦੀ ਕਲਾ ਹੁੰਦੀ। ਸੋ ਚੜ੍ਹਦੀ ਕਲਾ ਹੋਵੇ। ਕਹਿਣ ਲੱਗੇ ਪੜ੍ਹਤ ਸੁਣਤ ਗੁਰਸਿੱਖੀ ਪ੍ਰਾਪਤ। ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਜਿਹੜਾ ਵੀ ਪੜ੍ਹੇਗਾ, ਪੜ੍ਹਦਿਆਂ ਸੁਣਦਿਆਂ ਗੁਰਸਿੱਖੀ ਦੀ ਪ੍ਰਾਪਤੀ ਹੋਏਗੀ।
ਸਰਧਾ ਸਤਿਗੁਰ ਬਦਹਿ ਮੁਕੰਦ।
ਤੇ ਗੁਰੂ ਦੇ ਪ੍ਰਤੀ ਸ਼ਰਧਾ, ਅਥਾਹ ਸ਼ਰਧਾ ਪੈਦਾ ਹੋ ਜਾਣੀ, ਇਹ ਗੁਰੂ ਕੀ ਬਾਣੀ ਦੇ ਵਿੱਚੋਂ ਮਿਲਦਾ, ਸਤਿਗੁਰੂ ਜੀ ਦੇ ਬਚਨਾਂ ਦੇ ਵਿੱਚੋਂ ਮਿਲਦਾ, ਗੁਰੂ ਕੀਆਂ ਸਾਖੀਆਂ ਦੇ ਵਿੱਚੋਂ ਮਿਲਦਾ। ਕਿ ਜਦੋਂ ਗੁਰਸਿੱਖ ਗੁਰੂ ਕੀਆਂ ਸਾਖੀਆਂ ਨੂੰ ਪੜ੍ਹਦੇ ਨੇ ਨਾ, ਗੁਰੂ ਕੀਆਂ ਸਾਖੀਆਂ ਦੇ ਵਿੱਚੋਂ ਗੁਰਸਿੱਖਾਂ ਨੇ ਕਿਵੇਂ ਗੁਰਸਿੱਖੀ ਨੂੰ ਕਮਾਇਆ, ਜਦੋਂ ਉਹ ਸੁਣਦੇ ਆ, ਉਹਨਾਂ ਨੂੰ ਪੜ੍ਹਦੇ ਆ। ਇਸੇ ਕਰਕੇ ਅਸੀਂ ਕਥਾ ਵਾਰਤਾ ਦੇ ਵਿੱਚ ਜੁੜ ਕੇ ਬੈਠਦੇ ਹਾਂ ਕਿ ਕਥਾ ਵਾਰਤਾ ਦੇ ਅੰਦਰ ਗੁਰ ਇਤਿਹਾਸ ਦੇ ਵਿੱਚੋਂ ਕੋਈ ਇੱਕ ਕਣੀ ਰੂਪ ਸਾਖੀ ਮਿਲ ਜਾਵੇ, ਜਿਵੇਂ ਇੱਕ ਕਣੀ ਡਿੱਗੇ ਤੇ ਜੀਵਨ ਨੂੰ ਸ਼ਾਂਤੀ ਮਿਲ ਜਾਵੇ, ਜੀਵਨ ਨੂੰ ਬ੍ਰਹਮ ਗਿਆਨ ਮਿਲ ਜਾਏ, ਇਹ ਗੁਰੂ ਕੀ ਬਖਸ਼ਿਸ਼ ਵਿੱਚੋਂ ਮਿਲਦਾ, ਹਰ ਕਿਸੇ ਨੂੰ ਨਹੀਂ, ਇਹ ਗੁਰੂ ਕੀ ਬਖਸ਼ਿਸ਼ ਵਾਲੇ ਨੂੰ ਮਿਲਦਾ। ਕਹਿਣ ਲੱਗੇ ਭਾਈ ਗੁਰਸਿੱਖੀ ਪ੍ਰਾਪਤ ਹੋਵੇ, ਸ਼ਰਧਾ ਸਤਿਗੁਰ ਵਧਹਿ ਮੁਕੰਦ, ਕਿ ਸਤਿਗੁਰੂ ਦੇ ਪ੍ਰਤੀ ਤੇਰੀ ਸ਼ਰਧਾ ਵੱਧ ਜਾਵੇ। ਇਹ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਇਹ ਫਲ ਮਿਲਿਆ ਹੋਇਆ, ਇਹ ਵਰ ਮਿਲਿਆ ਹੋਇਆ, ਬਚਨ ਮਿਲਿਆ ਹੋਇਆ ਕਿ ਜਿਹੜਾ ਵੀ ਇਹਨਾਂ ਵਾਰਾਂ ਨੂੰ ਪੜ੍ਹੇਗਾ, ਸੁਣੇਗਾ, ਗੁਰਸਿੱਖੀ ਦੇ ਵਿੱਚ ਉਹਦਾ ਭਰੋਸਾ ਵਧੇਗਾ, ਗੁਰੂ ਦੇ ਪ੍ਰਤੀ ਉਹਦੀ ਸ਼ਰਧਾ ਵੱਧ ਜਾਏਗੀ।
ਦੋਹਰਾ ਹਾਥ ਜੋਰ ਚਰਣੀ ਪਰਿਓ।
ਕਹਿੰਦੇ ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਐਸੇ ਬਚਨ ਕਹੇ ਨਾ, ਹੱਥ ਜੋੜ ਕਰਕੇ ਕਹਿੰਦੇ ਭਾਈ ਗੁਰਦਾਸ ਜੀ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਉੱਪਰ ਢਹਿ ਪਏ। ਪਾਤਸ਼ਾਹ, ਆਪ ਜੀ ਨੇ ਬੜੀ ਕਿਰਪਾ ਕੀਤੀ, ਦਾਸ ਦੀ ਇਸ ਰਚਨਾ ਨੂੰ ਆਪ ਜੀ ਨੇ ਇਤਨਾ ਵੱਡਾ ਫਲ ਬਖਸ਼ਿਸ਼ ਕੀਤਾ ਕਿ ਜਿਹੜਾ ਵੀ ਗੁਰੂ ਕੀ ਬਾਣੀ ਨੂੰ ਸਮਝਣਾ ਚਾਹੇ, ਭਾਈ ਗੁਰਦਾਸ ਜੀ ਦੀਆਂ ਵਾਰਾਂ ਉਹਦੇ ਲਈ ਗੁਰਬਾਣੀ ਦੀ ਇਹ ਪੂੰਜੀ ਹੋਏਗੀ। ਇਹ ਪੂੰਜੀ ਹੋਏਗੀ, ਜਿਵੇਂ ਪੂੰਜੀ ਦੇ ਲਾਉਣ ਦੇ ਨਾਲ ਤਾਲਾ ਖੁੱਲ੍ਹ ਜਾਂਦਾ ਹੈ, ਉਸੇ ਤਰ੍ਹਾਂ ਗੁਰ ਸ਼ਬਦ ਦਾ ਜਿਹੜਾ ਤਾਲਾ ਖੋਲ੍ਹਣਾ ਹੋਵੇ ਤੇ ਭਾਈ ਗੁਰਦਾਸ ਦੀਆਂ ਰਚਨਾਵਾਂ ਦੀ ਪੂੰਜੀ ਨੂੰ ਵਰਤਣਾ ਪਏਗਾ। ਇਹ ਬਚਨ ਸੁਣ ਕਰਕੇ ਕਹਿੰਦੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਉੱਪਰ ਢਹਿ ਪਏ।
ਤਬ ਭਾਈ ਗੁਰਦਾਸ
ਉਸੇ ਸਮੇਂ ਭਾਈ ਗੁਰਦਾਸ ਜੀ
ਬਰਬਾਨੀ ਕੋ ਗੁਰਦੇਉ।
ਸਤਿਗੁਰੂ ਮਹਾਰਾਜ ਜੀ ਨੇ ਇਸ ਤਰ੍ਹਾਂ ਜਿਹੜੇ ਬਚਨ ਕਹੇ ਹਨ,
ਅੰਧ ਆਨੰਦ ਬਿਲੰਦ ਪ੍ਰਕਾਸ਼।
ਉਹਨਾਂ ਬਚਨਾਂ ਨੇ ਕਹਿੰਦੇ ਭਾਈ ਗੁਰਦਾਸ ਜੀ ਨੂੰ ਕਹਿੰਦੇ ਹਿਰਦੇ ਦੇ ਵਿੱਚ ਆਨੰਦ ਬਖਸ਼ਿਸ਼ ਕਰ ਦਿੱਤਾ ਹੈ, ਹਿਰਦੇ ਦੇ ਵਿੱਚ ਪ੍ਰਕਾਸ਼ ਬਖਸ਼ਿਸ਼ ਕਰ ਦਿੱਤਾ ਹੈ।
ਦੋਹਰਾ ਭਗਤ ਵਿਰਾਜਤ ਨਿਕਟ ਗੁਰ।
ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਦੇ ਪਾਸ ਜਿੰਨੇ ਵੀ ਭਗਤ ਸਾਹਿਬਾਨ ਹਨ, ਬਿਰਾਜਮਾਨ ਹਨ।
ਦਰਸ਼ਨ ਤੇ ਸੁਖ ਪਾਏ।
ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਕਰਕੇ ਕਹਿੰਦੇ ਬੜੇ ਹੀ ਸੁੱਖ ਪਾ ਰਹੇ। ਜਿੰਨੇ ਵੀ ਭਗਤ ਸਾਹਿਬਾਨ ਨੇ ਪਾਤਸ਼ਾਹ ਜੀ ਦਾ ਦੀਦਾਰ ਕਰਕੇ ਸੁੱਖ ਪ੍ਰਾਪਤ ਕਰ ਰਹੇ ਹਨ।
ਮਨਹੁ ਸਾਚਿਤ ਸਿਵ ਥਿਰਿਓ।
ਕਹਿੰਦੇ ਮਨ ਨੂੰ ਸ਼ਾਂਤੀ ਆ ਗਈ, ਮਨ ਟਿਕਾਊ ਦੇ ਵਿੱਚ ਹੋ ਗਿਆ, ਇੱਕ ਜਗ੍ਹਾ ਤੇ ਰੁਕ ਗਿਆ ਹੈ।
ਬੀਚ ਮੁਨਨ ਸਮੁਦਾਏ।
ਇਸ ਤਰ੍ਹਾਂ ਕਹਿੰਦੇ ਉਹਨਾਂ ਭਗਤਾਂ ਦੇ ਅੰਦਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਸ਼ੋਭਨੀਕ ਹੋ ਰਹੇ ਨੇ। ਇੱਥੋਂ ਤੱਕ ਪਾਵਨ ਇਤਿਹਾਸ ਦੀ ਵਿਚਾਰ ਆਪਾਂ ਸੰਗਤੀ ਰੂਪ ਦੇ ਵਿੱਚ ਸਰਵਣ ਕੀਤੀ ਹੈ ਜੀ। ਸਤਿਗੁਰੂ ਮਹਾਰਾਜ ਜੀ ਦੇ ਸਨਮੁਖ ਭਾਈ ਗੁਰਦਾਸ ਜੀ ਦਾ ਇਹ ਪਵਿੱਤਰ ਬਚਨ, ਔਰ ਜਿਸ ਤਰ੍ਹਾਂ ਉਹਨਾਂ ਦੋਨੋਂ ਭਾਈ ਸ਼੍ਰੀ ਕ੍ਰਿਸ਼ਨ ਲਾਲ ਤੇ ਹਰੀ ਲਾਲ ਆ ਕਰਕੇ ਸਤਿਗੁਰੂ ਮਹਾਰਾਜ ਜੀ ਨੂੰ ਮਿਲੇ, ਇਹ ਸਰਵਣ ਕੀਤਾ ਹੈ। ਹੁਣ ਕੱਲ੍ਹ ਦੇ ਦੀਵਾਨ ਦੇ ਅੰਦਰ ਜਿਸ ਤਰ੍ਹਾਂ ਜਿੰਨੇ ਵੇਦ ਨੇ ਉਹ ਸਤਿਗੁਰੂ ਮਹਾਰਾਜ ਜੀ ਦੇ ਸਨਮੁਖ ਦੇਹੀ ਰੂਪ ਦੇ ਵਿੱਚ ਪ੍ਰਗਟ ਹੁੰਦੇ ਨੇ, ਆਉਂਦੇ ਨੇ। ਜਿਸ ਤਰ੍ਹਾਂ ਸਤਿਗੁਰੂ ਜੀ ਦੇ ਨਾਲ ਉਹਨਾਂ ਦੇ ਬਚਨ ਵਿਲਾਸ ਹੁੰਦੇ ਆ, ਉਹ।
ਕੱਲ੍ਹ ਦੇ ਆਉਣ ਵਾਲੇ ਦੀਵਾਨ ਦੇ ਵਿੱਚ ਆਪਾਂ ਰਲ ਮਿਲ ਕਰਕੇ ਸਰਵਣ ਕਰਾਂਗੇ ਜੀ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ ਜੀ। ਅਖੀਰਲੀਆਂ ਪਾਵਨ ਪੰਕਤੀਆਂ ਨੂੰ ਪੜ੍ਹ ਕਰਕੇ ਸਮਾਪਤੀ ਹੈ ਜੀ।
ਦੋਹਰਾ। ਭਗਤ ਬਿਰਾਜਤ ਨਿਕਟ ਗੁਰ, ਦਰਸ਼ਨ ਤੇ ਸੁਖ ਪਾਏ। ਮਨਹੁ ਸਾਜਤ ਸਿਵ ਥਿਰਿਓ, ਬੀਚ ਮੁਨਨ ਸਮੁਦਾਏ।
ਹੇ ਅਚੁਤ ਹੇ ਪਾਰ ਬ੍ਰਹਮ ਅਬਿਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮੈਂ
ਅਬਿਨਾਸੀ ਅਗਨਾਸ, ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ,
ਹੇ ਨਿਰਗੁਣ ਸਭ ਟੇਕ,
ਹੇ ਗੋਬਿੰਦ ਹੇ ਗੁਣ ਨਿਧਾਨ,
ਜਾ ਕੈ ਸਦਾ ਬਵੇਕ।
ਹੇ ਅਪਰੰਪਰ ਹਰ ਹਰੇ,
ਹੈ ਪੀ ਹੋਵਣ ਹਾਰ,
ਹੇ ਸੰਤਹਿ ਕੈ ਸਦਾ ਸੰਗ,
ਨਿਦਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ ਮੈਂ,
ਮੈਂ ਨਿਰਗੁਣ ਗੁਰ ਨਹੀਂ ਕੋਏ,
ਨਾਨਕ ਦੀਜੈ ਨਾਮ ਦਾਨ,
ਰਾਖੋ ਹੀਐ ਪਰੋਏ।
ਆਏ ਪ੍ਰਭ ਸਰਣਾਗਤੀ,
ਕਿਰਪਾ ਨਿਧ ਦਇਆਲ,
ਏਕ ਅੱਖਰ ਹਰ ਮਨ ਬਸਤ,
ਨਾਨਕ ਹੋਤ ਨਿਹਾਲ।
ਆਏ ਪ੍ਰਭ ਸਰਣਾਗਤੀ,
ਕਿਰਪਾ ਨਿਧ ਦਇਆਲ,
ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਕੋਈ ਹਾਂ, ਭੁਲੇਖੇ। ਹਾਂ, ਨਹੀਂ ਨਹੀਂ, ਕੁਛ ਨੀ।